ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਆਪਣੇ ਸਾਥੀਆਂ ਦੇ ਸਮੇਤ ਜੋ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਾ ਕੇ, ਸ਼੍ਰੀ ਦਰਬਾਰ ਸਾਹਿਬ ਜਾ ਕੇ ਅਰਦਾਸ ਕੀਤੀ ਹੈ ਪੰਜਾਬ ਦੇ ਭਲੇ ਲਈ, ਪੰਜਾਬ ਨੂੰ ਹੜ੍ਹਾਂ ਤੋਂ ਬਚਾਉਣ ਲਈ। ਉੱਥੇ ਹੀ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦੇ ਹੈਲੀਕਾਪਟਰ ਦਾ ਅਚਾਰ ਪਾਉਣ ਦੀ ਗੱਲ ਕਹੀ ਹੈ। ਕੀ ਕਿਹਾ ਸੁਖਬੀਰ ਸਿੰਘ ਬਾਦਲ ਨੇ, ਜੋ ਕੱਲ੍ਹ ਮੁੱਖ ਮੰਤਰੀ ਭਗਵੰਤ ਮਾਨ ਨੇ ਹੜ੍ਹਾਂ ਦੇ ਵਿੱਚ ਰਾਹਤ ਕਾਰਜ ਲਈ ਆਪਣਾ ਹੈਲੀਕਾਪਟਰ ਦਿੱਤਾ ਸੀ, ਉਸ ਦੇ ਬਾਰੇ ਸੁਖਬੀਰ ਸਿੰਘ ਬਾਦਲ ਦਾ ਇਹ ਬਿਆਨ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਪੰਜਾਬ ਸਰਕਾਰ ਦਾ ਹੈਲੀਕਾਪਟਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜੋ ਹੜ੍ਹਾਂ ਦੀ ਸਥਿਤੀ ਨਾਲ ਉਸ ਹੈਲੀਕਾਪਟਰ ਰਾਹੀਂ ਲੋਕਾਂ ਤੱਕ ਦੁੱਧ, ਪਾਣੀ ਤੇ ਰਾਸ਼ਨ ਪਹੁੰਚਾਇਆ ਜਾ ਸਕੇ। ਮੁੱਖ ਮੰਤਰੀ ਨੇ ਆਪਣਾ ਹੈਲੀਕਾਪਟਰ ਜੋ ਕੱਲ੍ਹ ਦੀਨਾਨਗਰ ਹਲਕੇ ਦੇ ਵਿੱਚ ਛੱਡਿਆ, ਉਸ ਤੋਂ ਬਾਅਦ ਉਹ ਹੈਲੀਕਾਪਟਰ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਆਗੂਆਂ ਦੇ ਵੱਲੋਂ ਤੰਜ ਕੱਸੇ ਜਾ ਰਹੇ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਸੋਚ ਦੇ ਪ੍ਰਤੀ ਔਰ ਮੁੱਖ ਮੰਤਰੀ ਦੇ ਉੱਪਰ ਕਮੇਡੀ ਕਰਨ ਦੇ ਪ੍ਰਤੀ ਔਰ ਲੋਕਾਂ ਦੇ ਨਾਲ ਮਖੌਲ ਕਰਨ ਦੇ ਪ੍ਰਤੀ, ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਡਾ ਮੁੱਖ ਮੰਤਰੀ ਜਿਸ ਦੀ ਸੋਚ ਬਹੁਤ ਘਟੀਆ ਹੈ ਲੋਕਾਂ ਦੇ ਪ੍ਰਤੀ। ਇੱਕ ਪਾਸੇ ਪੰਜਾਬ ਜਿਹੜਾ ਹੈ ਪਾਣੀ ਨਾਲ ਡੁੱਬ ਰਿਹਾ ਹੈ ਔਰ ਮੁੱਖ ਮੰਤਰੀ ਸਿੱਧਾ ਚੇਨਈ ਦੇ ਵਿੱਚ ਹੈਲੀਕਾਪਟਰ ਉਡਾ ਕੇ ਪਹੁੰਚਦਾ ਹੈ, ਉੱਥੇ ਛੁੱਟੀਆਂ ਮਨਾਉਂਦਾ ਹੈ ਔਰ ਜਦੋਂ ਲੋਕਾਂ ਦੀ ਆਵਾਜ਼ ਜੋ ਹੜ੍ਹਾਂ ਦੇ ਨਾਲ ਜੂਝ ਰਹੀ ਹੁੰਦੀ ਤਾਂ ਫਿਰ ਉੱਥੋਂ ਵਾਪਸ ਆਉਂਦਾ ਹੈ ਔਰ ਸਿੱਧਾ ਆ ਕੇ ਇੱਥੇ ਵੀ ਲੋਕਾਂ ਦੇ ਨਾਲ ਮਖੌਲਬਾਜ਼ੀ ਕਰ ਜਾਂਦਾ ਹੈ। ਸੋ ਸੁਖਬੀਰ ਸਿੰਘ ਬਾਦਲ ਸ਼੍ਰੀ ਅੱਜ ਦਰਬਾਰ ਸਾਹਿਬ ਵਿਖੇ ਪਹੁੰਚੇ ਹੋਏ ਸੀ। ਉਹਨਾਂ ਨੇ ਆਪਣੇ ਵਰਕਰਾਂ ਦੇ ਨਾਲ ਜੋ ਅਰਦਾਸ ਕੀਤੀ ਹੈ ਹੜ੍ਹਾਂ ਤੋਂ ਬਚਾਉਣ ਵਾਸਤੇ ਵਾਹਿਗੁਰੂ ਦੇ ਅੱਗੇ ਔਰ ਸ਼੍ਰੀ ਗੁਰੂ ਰਾਮਦਾਸ ਦੇ ਧਰਤੀ ਤੇ ਜਾ ਕੇ ਕਿ ਇਹ ਹੜ੍ਹਾਂ ਤੋਂ ਸਾਨੂੰ ਬਚਾਇਆ ਜਾਵੇ, ਹੜ੍ਹਾਂ ਹੜ੍ਹ ਜਿਹੜੇ ਨੇ ਉਹ ਖਤਮ ਹੋ ਜਾਣ, ਸੋ ਲੋਕਾਂ ਦੀ ਜਾਨ ਮਾਲ ਬਚ ਸਕੇ, ਜੋ ਅੱਜ ਲੋਕ ਹੜ੍ਹਾਂ ਦੀ ਸਥਿਤੀ ਨਾਲ ਜੂਝ ਰਹੇ ਨੇ। ਸੋ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਗਾਤਾਰ ਹੜ੍ਹਾਂ ਦੀ ਸਥਿਤੀ ਦੇ ਜਾਇਜ਼ਾ ਲੈਂਦੇ ਹੋਏ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਡੀਜ਼ਲ, ਤਰਪਾਲਾਂ ਤੇ ਹੋਰ ਬਹੁਤ ਕੁਝ ਮੁਹੱਈਆ ਕਰਵਾਇਆ ਗਿਆ, ਜਦੋਂ ਕਿ ਮੁੱਖ ਮੰਤਰੀ ਤੋਂ ਲੋਕ ਆਸ ਰੱਖ ਰਹੇ ਸੀ, ਪਰ ਮੁੱਖ ਮੰਤਰੀ ਆਇਆ ਤੇ ਲੋਕਾਂ ਨੂੰ ਮਖੌਲ ਕਰਕੇ ਚਲਾ ਗਿਆ। ਸੋ ਮੁੱਖ ਮੰਤਰੀ ਨੇ ਜਿਵੇਂ ਹੀ ਆਪਣਾ ਹੈਲੀਕਾਪਟਰ ਛੱਡਿਆ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅੱਜ ਲੋਕਾਂ ਨੂੰ ਜਿਹੜਾ ਕਿ ਡੀਜ਼ਲ ਦੀ ਜ਼ਰੂਰਤ ਸੀ, ਲੋਕਾਂ ਨੂੰ ਟਰੈਕਟਰਾਂ ਦੀ ਜ਼ਰੂਰਤ ਸੀ, ਉੱਥੇ ਸਰਕਾਰ ਦੇ ਵੱਲੋਂ ਲੋਕਾਂ ਨੂੰ ਜੋ ਆਰਥਿਕ ਮੁਹੱਈਆ ਕਰਵਾਈ ਜਾਂਦੇ, ਲੋਕਾਂ ਦੇ ਜਿਹੜਾ ਕਿ ਰਾਸ਼ਨ ਔਰ ਲੋਕਾਂ ਨੂੰ ਜਿਹੜਾ ਉੱਥੇ ਉਹਨਾਂ ਦਾ ਨੁਕਸਾਨ ਹੋਇਆ ਉਹ ਨੁਕਸਾਨ ਭਰਪਾਈ ਕਰੀ ਜਾਵੇ, ਨਾ ਕਿ ਹੈਲੀਕਾਪਟਰ ਦਾ ਕਿਸੇ ਨੇ ਅਚਾਰ ਨਹੀਂ ਪਾਉਣਾ। ਇਹ ਉਹੀ ਹੈਲੀਕਾਪਟਰ ਹੈ ਜਿਹੜਾ ਪਹਿਲਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਤਿਆ ਕਰਦੇ ਸੀ, ਫਿਰ ਇਹ ਹੈਲੀਕਾਪਟਰ ਕੈਪਟਨ ਅਮਰਿੰਦਰ ਸਿੰਘ ਵਰਤਦੇ ਰਹੇ ਤੇ ਹੁਣ ਇਹ ਹੈਲੀਕਾਪਟਰ ਜੋ ਭਗਵੰਤ ਮਾਨ ਜੀ ਤੁਹਾਡੇ ਕੋਲ ਵੀ ਨਹੀਂ ਰਹਿਣਾ। ਇਹ ਹੈਲੀਕਾਪਟਰ ਸਰਕਾਰ ਦਾ ਔਰ ਸਰਕਾਰ ਦਾ ਹੈਲੀਕਾਪਟਰ ਤੁਸੀਂ ਜੋ ਲੋਕਾਂ ਦੇ ਲਈ ਛੱਡ ਕੇ ਗਏ ਜੇ, ਇਹ ਹੀ ਚੰਗਾ ਹੁੰਦਾ ਕਿ ਹੈਲੀਕਾਪਟਰ ਦੇ ਜ਼ਰੀਏ ਲੋਕਾਂ ਤੱਕ ਰਾਹਤ ਕਾਰਜਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਂਦਾ, ਲੋਕਾਂ ਦੀ ਸਾਰ ਲਈ ਜਾਂਦੀ ਔਰ ਲੋਕਾਂ ਦੇ ਨਾਲ ਮਖੌਲ ਨਾ ਕਰੋ।
ਅੱਜ ਲੋਕ ਪੂਰੀ ਤਰ੍ਹਾਂ ਫਸੇ ਹੋਏ ਨੇ ਔਰ ਤੁਸੀਂ ਜੋ ਲੋਕਾਂ ਨਾਲ ਮਖੌਲ ਕਰ ਰਹੇ ਜੇ, ਜਿਸ ਨੂੰ ਲੈ ਕੇ ਮੁੱਖ ਮੰਤਰੀ ਦੇ ਉੱਪਰ ਉਹਨਾਂ ਨੇ ਵੱਡੇ ਤੰਜ ਕੱਸੇ ਨੇ। ਔਰ ਸੁਖਬੀਰ ਸਿੰਘ ਬਾਦਲ ਨੇ ਆਪਣੀ ਪੂਰੀ ਟੀਮ ਦੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੇ ਲਈ ਕੰਮ ਕਰਨਾ ਸ਼ੁਰੂ ਕੀਤਾ ਹੋਇਆ, ਲੋਕਾਂ ਦੇ ਰਾਹਤ ਕਾਰਜਾਂ ਦੇ ਵਿੱਚ ਆਪਣੀ ਟੀਮ ਨੂੰ ਲਾਇਆ ਹੋਇਆ, ਜਿਸ ਨੂੰ ਲੈ ਕੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਅੱਜ ਯਾਦ ਕਰ ਰਹੇ ਨੇ, ਅੱਜ ਅਕਾਲੀ ਦਲ ਸਰਕਾਰ ਨੂੰ ਯਾਦ ਕਰ ਰਹੇ ਨੇ। ਜਦੋਂ ਪਹਿਲਾਂ ਅਕਾਲੀ ਸਰਕਾਰ ਸੀ, ਉਸ ਸਮੇਂ ਜੋ ਬਾਰਿਸ਼ਾਂ ਤੋਂ ਪਹਿਲਾਂ ਹੀ ਸਾਰੇ ਜਿਹੜੇ ਕਿ ਜਾਇਜ਼ਾ ਲਿਆ ਜਾਂਦਾ ਸੀ, ਪੈਸਾ ਰੱਖਿਆ ਜਾਂਦਾ ਸੀ, ਜੋ ਦਰਿਆ ਸੀ ਜਾਂ ਬੰਨ੍ਹ ਸੀ, ਉਹਨਾਂ ਦੇ ਉੱਪਰ ਸਫਾਈ ਕਰਾਈ ਜਾਂਦੀ ਸੀ ਔਰ ਬੰਨਾਂ ਨੂੰ ਮਜ਼ਬੂਤ ਕੀਤਾ ਜਾਂਦਾ ਸੀ। ਪਰ ਇਸ ਸਰਕਾਰ ਨੇ ਇੱਕ ਵੀ ਪੈਸਾ ਨਹੀਂ ਰੱਖਿਆ, ਕੋਈ ਮੀਟਿੰਗ ਨਹੀਂ ਕੀਤੀ। ਜੋ ਅੱਜ ਹੜ੍ਹਾਂ ਦੇ ਨਾਲ ਪਾਣੀ ਬੰਨ੍ਹ ਰੁੜ੍ਹ ਰਹੇ ਨੇ ਔਰ ਪਾਣੀ ਜਿਹੜਾ ਲੋਕਾਂ ਦੀ ਫਸਲਾਂ ਤੱਕ, ਘਰਾਂ ਤੇ ਪਿੰਡਾਂ ਦੇ ਵਿੱਚ ਪਹੁੰਚ ਗਿਆ, ਜਿਸ ਕਰਕੇ ਲੋਕ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ। ਸੋ ਮੁੱਖ ਮੰਤਰੀ ਨੂੰ ਉਹਨਾਂ ਨੇ ਘੇਰਿਆ ਕਿ ਇਹ ਪੂਰਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਹੈ।